ਅੱਜ ਕੱਲ੍ਹ ਨਾ ਸੱਚ ਦੱਸਣ ਦੇ ਵਿੱਚ ਵੀ ਹਿੰਮਤ ਨਹੀਂ ਹੈਗੀ ਕਿਸੇ ਦੇ ਵਿੱਚ। ਆਹ ਦੇਖੋ, ਫੌਜੀ ਵੀਰ ਨੇ ਦੱਸਿਆ ਗਾ ਵੀ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਨਾ, ਉਹਦੇ ਬਾਰੇ ਖੁਲਾਸਾ ਕੀਤਾ ਯਾਰ ਵੀਰ ਨੇ ਯਾਰ। ਪਹਿਲਗਾਮ ਦੇ ਵਿੱਚ ਜਿਹੜੇ ਇਨਸਾਨ ਮਾਰੇ ਗਏ ਨਾ ਹਿੰਦੂ ਭਰਾ, ਉਹਨਾਂ ਦਾ ਖੁਲਾਸਾ ਕੀਤਾ। ਦੇਖਣ ਨੂੰ ਤਾਂ ਅੱਤਵਾਦੀ ਲੱਗਦੇ ਸੀਗੇ, ਅਚਾਨਕ ਸਭ ਐਂ ਲੱਗਿਆ ਵੀ ਜਿਵੇਂ ਰਾਜਨੀਤੀਆਂ ਦੀ ਚਾਲ ਹੁੰਦੀ ਹੈ। ਸੁਣੋ ਇਸ ਫੌਜੀ ਵੀਰ ਦੇ ਵਿਚਾਰ।
पहलगाम हमला जो जनता को दिखाया गया, वो पूरा सच नहीं है। हमले के समय खुफिया जानकारी की विफलता और तत्काल मीडिया की कहानी, ये सभी गंभीर सवाल खड़े करती है। ये सभी एक झूठे फॉल्स फ्लैग ऑपरेशन की संभावना की ओर इशारा करते हैं। एक ऐसा हमला जो बाहर से तो आतंकवाद दिखे, लेकिन वास्तव में अंदरूनी राजनीतिक उद्देश्यों को पूरा करते हैं। सबसे ज्यादा दर्दनाक बात यह थी कि हमारे सैनिक, हमारे सिपाही जमीन पर पड़े थे और कई घंटों तक कोई नहीं उनको उठाने आया। ना कोई मेडिकल सहायता आई, ना कोई कमांड ऑफिसर आया।
ਫੌਜੀ ਵੀਰ ਕਹਿੰਦਾ, ਸਭ ਤੋਂ ਵੱਧ ਦੁੱਖ ਤਾਂ ਉਦੋਂ ਹੋਇਆ, ਇਨਸਾਨ ਨਾ ਬੜੇ ਘੰਟਿਆਂ ਤੋਂ ਜ਼ਮੀਨ ਤੇ ਡਿੱਗੇ ਪਏ ਸੀਗੇ ਤੇ ਕੋਈ ਐਂਬੂਲੈਂਸ ਨਹੀਂ ਆਈ ਤੇ ਕੋਈ ਕਮਾਂਡੋ ਨਹੀਂ ਆਇਆ, ਕਿਸੇ ਨੇ ਇਨਸਾਨੀਅਤ ਨਹੀਂ ਦਿਖਾਈ, ਸਭ ਦੂਰ ਦੀ ਹੋ ਕੇ ਲੰਘ ਰਹੇ ਨੇ। ਅੱਜ ਕੱਲ੍ਹ ਇਨਸਾਨੀਅਤ ਜਮਾਂ ਖਤਮ ਹੋ ਗਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।